ਪੰਜਾਬ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਨਸ਼ਾ ਦੇ ਮੈਮ ਛੇੜੀ ਹੋਈ ਹੈ ਜਿਸ ਵਾਂਦੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸਰਤਾਜ ਸਿੰਘ ਚੈਲ ਦੀ ਅnder ਦੇ ਸਾਹ ਤਹਿਤ ਤੇ ਸਾਡੇ ਮਾਨਯੋਗ ਐਸਪੀਡੀ ਦਵਿੰਦਰ ਤਰੀ ਇਹ ਸਾਡੇ ਡੀਐਸਪੀ ਸਰਾਜ ਸਿੰਘ ਦੇ ਨਿਰਦੇਸ਼ਾਂ ਅnder ਦੇ ਸਾਹ ਤਹਿਤ ਪਰਸੋਂ ਅਸੀਂ ਮਿਤੀ ਨੂੰ ਅਸੀਂ ਡਾਕਾਬੰਦੀ ਕੀਤੀ ਸੀ 29 ਅਗਸਤ ਇੱਕ ਗੱਡੀ ਜਿਹੜੀ ਹੈਗੀ ਸੀ ਵੈਂਟੋ ਕਾਰ ਸੀਗੀ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਸਵਾਰ ਸੀ ਜਿਹਨੂੰ ਜੋ ਸਾਡੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਨ੍ਹਾਂ ਨੇ ਗੱਡੀ ਭਜਾਉਣ ਦੀ ਕਾਫੀ ਕੋਸ਼ਿਸ਼ ਕੀਤੀ ਤੇ ਕੋਸ਼ਿਸ਼ ਕਰਨ ਇੱਕ ਖਤਾਨਾ ਵਿੱਚ ਗੱਡੀ ਜਿਹੜੀ ਹੈਗੀ ਪਾਰਟੀ ਦੀ ਜਿਹਦੇ ਵਿੱਚ ਦੋ ਵਿਅਕਤੀ ਗਰਜਿੰਦਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਇਹ ਮੁਰਾਦਪੁਰਾ ਜੋ ਸਮਾਣੇ ਦੇ ਵਿੱਚ ਪੈਂਦਾ ਬੜਾ ਕਾਫੀ ਮਾਤਰਾ ਦੇ ਵਿੱਚ ਇਸ ਪਿੰਡ ਦੇ ਲੋਕ ਜਿਹੜੇ ਹੈਗੇ ਨਸ਼ੇ ਦੇ ਸਦਾਗਰ ਨੇਗੇ ਸਮਾਣੇ ਦੇ ਵਿੱਚ ਜ਼ਿਲ੍ਹਾ ਪਟਿਆਲੇ ਦੇ ਵਿੱਚ ਇਸ ਏਰੀਏ ਦੇ ਵਿੱਚੋਂ ਕਾਫੀ ਨਸ਼ਾ ਸਪਲਾਈ ਹੁੰਦਾ ਉਸ ਉੱਥੇ ਦਾ ਰਹਿਣ ਵਾਲਾ ਸੀ ਇੱਕ ਹੈਗਾ ਦੀ ਲਖਵੀਰ ਸਿੰਘ ਪਿੰਡ ਮਹਾਰਾਜ ਰਾਮਪਰਾਪੂਲ ਜ਼ਿਲ੍ਹਾ ਬਠਿੰਡੇ ਦਾ ਰਹਿਣ ਵਾਲਾ ਸੀ ਇਹ ਦੋਨੇ ਬੰਦੇ ਜਿਹੜੇ ਇੱਥੇ ਜਿਹੜੇ ਨਸ਼ੇ ਦੇ ਸਲਾਗਰ ਸੀਗੇ ਸਪਲਾਈ ਕਰਨ ਲਈ ਜਾ ਪਿੱਛੂ ਪਹਿਲਾਂ ਦੇ ਕੇ ਕਿ ਕਿਸੇ ਨੂੰ ਸਪਲਾਈ ਦੇ ਪੈਸੇ ਲੈਣ ਲਈ ਇੱਥੇ ਆ ਰਹੇ ਸੀ ਜਿੰਨਾ ਪਾਸੋਂ 365000 ਰੁਪਿਆ ਕੈਸ਼ ਡਰੱਗਸ ਮਨੀ ਰਿਕਵਰ ਕੀਤੀ ਆ ਤੇ 12 ਸੀਸੀਆਂ ਕੋਰੈਕਸ ਅਤੇ 70 ਜਿਹੜੇ ਹੈਗੀਆਂ ਗੋਲੀਆਂ ਨਸ਼ੀਲੀਆਂ ਟਰਾਮਾਡੋਲ ਇਹਨਾਂ ਤੋਂ ਰਿਕਵਰ ਹੋਈਆਂ ਨੇਗੀਆਂ ਬਾਕੀ ਸਾਡੀ ਹਲੇ ਤਫ਼ਤੀਸ਼ ਹੈ ਜਿਹੜੀ ਹੈਗੀ ਚਲ ਰਹੀ ਹੈ ਇਹ ਸੋਚ ਰਹੇ ਹਾਂ ਕਿ ਇਹ ਤਾਂ ਮੈਚਰ ਲੈਵਲ ਜਿਹਦੇ ਤਹਿਤ ਕਾਰਵਾਈ ਲਗਾਤਾਰ ਚੱਲ ਰਹੀ ਹੈ ਕਿਨਿਕ ਸਫਲਤਾ ਮਿਲ ਰਹੀ ਹੈ ਦੇਖੋ ਜੇ ਇਸ ਸੰਬੰਧੀ ਪੁਲਿਸ ਨੂੰ ਕਾਫੀ ਵੱਡੀ ਭਾਰੀ ਮਾਤਰਾ ਦੇ ਵਿੱਚ ਸਫਲਤਾ ਮਿਲ ਰਹੀ ਹੈ ਪਿੱਛੇ ਮੈਂ ਐਸ ਐਚ ਓ ਸਪਤੌਰ ਸਾਦਰ ਸਮਾਣਾ ਰਹਿ ਗਏ ਆ ਠੀਕ ਹੈ ਜਿਸ ਸੰਬੰਧੀ ਉੱਥੇ ਵੀ ਅਸੀਂ ਕਾਫੀ ਇਸ ਮਹਿਮਾ ਦੇ ਤਹਿਤ ਲੋਕਾਂ ਨੂੰ ਲੋਕਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਿਨ੍ਹਾਂ ਦੇ ਨਾਜਾਇਜ਼ ਨਸ਼ੇ ਵੇਚ ਕੇ ਬਣਾਈਆਂ ਹੋਈਆਂ ਅਸੀਂ ਹਮੇ ਠਾਠ ਐਫਐਨ ਦੇ ਤਹਿਤ ਇਹਨਾਂ ਨੂੰ ਪੁਲਜ ਕਰਵਾ ਕੇ ਆਏ ਆ ਇੱਥੇ ਵੀ ਮੈਂ ਤੁਹਾਡੇ ਮਾਧਮ ਰਹੀ ਇਹਨਾਂ ਨੂੰ ਸਾਰਿਆਂ ਨੂੰ ਤਾੜਨਾ ਵੀ ਦਿੰਦਾ ਤੇ ਇਹਨਾਂ ਨੂੰ ਹਦਾਇਤ ਵੀ ਕਰਦਾ ਵੀ ਜਦੋਂ ਇਹ ਮੇਰਾ ਏਰੀਆ ਛੱਡ ਦੇਣ ਤੇ ਜਾਂ ਫਿਰ ਇਹ ਬੰਦਿਆ ਮੰਗੂ ਤੇ ਰਹਿਣ ਲਈ ਠੀਕਾ ਆਪਣੇ ਖ਼ਦਾਰ ਨਿਵਾਸ ਮੰਗੂ ਇਸਾ ਇੱਥੇ ਆਪਣਾ ਬਿਸਰ ਕਰਨ